ਡਾਕਟਰ ਐਫਐਸਐਲ ਹਾਏ ਹਾਏ, ਹਾਏ ਹਾਏ ਹਾਏ! ਡਾਕਟਰ ਐਫਐਸਐਲ ਹਾਏ ਹਾਏ, ਹਾਏ ਹਾਏ ਹਾਏ! ਅਸ਼ਵਨੀ ਕਾਲੀਆ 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 ਹਾਏ ਹਾਏ, ਹਾਏ ਹਾਏ ਹਾਏ! ਜੋਰ ਦੀ ਪੁੱਟੋ ਹਾਏ ਹਾਏ, ਹਾਏ ਹਾਏ ਹਾਏ! ਜੋਰ ਦੀ ਪੁੱਟੋ ਹਾਏ ਹਾਏ, ਹਾਏ ਹਾਏ ਹਾਏ! ਅਸ਼ਵਨੀ ਕਾਲੀਆ ਹਾਏ ਹਾਏ, ਹਾਏ ਹਾਏ ਹਾਏ! ਜੋਰ ਦੀ ਪੁੱਟੋ ਹਾਏ ਹਾਏ, ਹਾਏ ਹਾਏ ਹਾਏ!
ਅਗਲੇ ਪੱਟੋ ਹਾਏ ਹਾਏ,
ਹਾਏ ਹਾਏ ਹਾਏ!
ਪਿਛਲੇ ਪੱਟੋ ਹਾਏ ਹਾਏ,
ਹਾਏ ਹਾਏ ਹਾਏ!
ਜ਼ੋਰ ਦੀ ਪੱਟੋ ਹਾਏ ਹਾਏ,
ਹਾਏ ਹਾਏ ਹਾਏ!
ਅਗਲੇ ਪੱਟੋ ਹਾਏ ਹਾਏ,
ਹਾਏ ਹਾਏ ਹਾਏ!
ਪਿਛਲੇ ਪੱਟੋ ਹਾਏ ਹਾਏ,
ਹਾਏ ਹਾਏ ਹਾਏ!
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ! ਡਰਦੇ ਤੇਰੀ ਘੁਰਕੀ ਤੋਂ
ਖਿੱਚ ਲਵਾਂਗੇ ਕੁਰਸੀ ਤੋਂ।
ਡਰਦੇ ਨੀ ਤੇਰੀ ਘੁਰਕੀ ਤੋਂ
ਖਿੱਚ ਲਵਾਂਗੇ ਕੁਰਸੀ ਤੋਂ।
ਡਰਦੇ ਨੀ ਤੇਰੀ ਘੁਰਕੀ ਤੋਂ
ਖਿੱਚ ਲਵਾਂਗੇ ਕੁਰਸੀ ਤੋਂ।
ਅਸ਼ਵਨੀ ਕਾਲੀਆ ਮੁਰਦਾਬਾਦ! ਅਸ਼ਵਨੀ ਕਾਲੀਆ ਮੁਰਦਾਬਾਦ! ਅਸ਼ਵਨੀ ਕਾਲੀਆ ਮੁਰਦਾਬਾਦ! ਅਸ਼ਵਨੀ ਕਾਲੀਆ ਮੁਰਦਾਬਾਦ!
ਉਹ ਦੋਸਤੋ, ਤਕੜੇ ਰਹੋ, ਅਸੀਂ ਤੁਹਾਡੇ ਨਾਲ ਆ ਪੂਰਾ।
नहीं मजबूरी है, ये हड़ताल जरूरी है। शौक नहीं मजबूरी है,
ये हड़ताल जरूरी है।
शौक नहीं मजबूरी है,
ये हड़ताल जरूरी है।
शौक नहीं मजबूरी है,
ये हड़ताल जरूरी है।
शौक नहीं मजबूरी है,
ये हड़ताल जरूरी है।
ਅਸ਼ਵਨੀ ਕਾਲੀਆ ਅਸ਼ਵਨੀ ਕਾਲੀਆ ਅਸ਼ਵਨੀ ਕਾਲੀਆ ਅਸ਼ਵਨੀ ਕਾਲੀਆ ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ।
ਮੁਰਦਾਬਾਦ! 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 ਮੁਰਦਾਬਾਦ!
ਅੱਜ ਫੋਰੈਂਸਿਕ ਸਾਇੰਸ ਲੈਬੋਰਟਰੀ ਮੋਹਾਲੀ ਵਿਖੇ ਚੰਡੀਗੜ੍ਹ ਮੋਹਾਲੀ ਦੇ ਡਾਇਰੈਕਟੋਰੇਟਾਂ ਦੀ ਲੀਡਰਸ਼ਿਪ ਪਹੁੰਚੀ ਆ। ਅਸੀਂ ਸਾਰੇ ਫੋਰੈਂਸਿਕ ਸਾਇੰਸ ਲੈਬੋਰਟਰੀ ਦੇ ਸਾਥੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜੋ ਧੱਕਾ ਇਹਨਾਂ ਨਾਲ ਇੱਥੇ ਇਹਨਾਂ ਦੇ ਅਫਸਰ ਵੱਲੋਂ ਕੀਤਾ ਜਾ ਰਿਹਾ, ਜੋ ਮਿਸਟਰ ਕਾਲੀਆ ਨੇ, ਉਹਨਾਂ ਨੂੰ ਅਸੀਂ ਇੱਥੋਂ ਚੇਤਾਵਨੀ ਦਿੰਨੇ ਆ ਕਿ ਉਹ ਆਪਣਾ ਰੈਜ਼ੀਗਨੇਸ਼ਨ ਲਿਖ ਕੇ ਘਰ ਚਲੇ ਜਾਣ, ਕਿਉਂਕਿ ਸਮੂਹ ਮੁਲਾਜ਼ਮ, ਚਾਹੇ ਉਹ ਚੰਡੀਗੜ੍ਹ ਦੇ, ਚਾਹੇ ਉਹ ਮ- ਪੰਜਾਬ ਦੇ ਆ, ਚਾਹੇ ਉਹ ਮੋਹਾਲੀ ਦੇ, ਉਹ ਸਾਰੇ ਇਹਨਾਂ ਦੀ ਪਿੱਠ ਤੇ ਅੱਜ ਆ ਕੇ ਖੜੇ ਹੋ ਗਏ ਆ। ਤੇ ਅਸੀਂ ਉਨੀ ਦੇਰ ਤੱਕ ਲੜਾਈ ਇਹਨਾਂ ਦੇ ਨਾਲ ਲੜਾਂਗੇ ਜਿੰਨੀ ਦੇਰ ਤੱਕ ਇਸ ਕਰਪਟ ਲੀਡਰ ਨੂੰ ਘਰ ਨਹੀਂ ਤੋਰ ਦਿੱਤਾ ਜਾਂਦਾ। ਸੋ ਦੋਸਤੋ, ਜਿਹੜਾ ਵੀ ਇਹ ਵੀਡੀਓ ਸੁਣ ਰਿਹਾ, ਉਹਨਾਂ ਨੂੰ ਬੇਨਤੀ ਆ ਕਿ ਹਰ ਰੋਜ਼ ਆਪਣੀ ਲੀਡਰਸ਼ਿਪ ਦੇ ਨਾਲ, ਮੁਲਾਜ਼ਮ ਸਾਥੀਆਂ ਦੇ ਨਾਲ ਆਹ ਸਾਥੀਆਂ ਨੂੰ ਹੱਲਾਸ਼ੇਰੀ ਦੇਣ ਦੇ ਲਈ ਰੋਜ਼ ਪਹੁੰਚਿਆ ਜਾਵੇ। ਤੇ ਨਾਲ ਦੀ ਨਾਲ ਅਸੀਂ ਹੋਮ ਡਿਪਾਰਟਮੈਂਟ ਨੂੰ ਵੀ ਬੇਨਤੀ ਕਰਦੇ ਆ ਕਿ ਇਹਨਾਂ ਦਾ ਮਸਲਾ ਤੁਰੰਤ ਹੱਲ ਕੀਤਾ ਜਾਵੇ। ਸਰਕਾਰ ਨੂੰ ਵੀ ਬੇਨਤੀ ਆ ਕਿ ਇਹ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲਾ ਹੋਰ ਗਰਮਾਏਗਾ ਤੇ ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪੈ ਜਾਣਾ, ਕਿਉਂਕਿ ਇਸ ਅਫਸਰ ਪਿੱਛੇ ਸਰਕਾਰ ਦਾ ਅਕਸ ਖਰਾਬ ਹੋਏਗਾ। ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਆ ਕਿ ਇਸ ਨੂੰ ਜੋ ਨਜਾਇਜ਼ ਤੌਰ ਤੇ ਅਪਾਇੰਟ ਕੀਤਾ ਗਿਆ, ਉਹਦੀ ਅਪਾਇੰਟਮੈਂਟ ਕੈਂਸਲ ਕਰਕੇ ਉਹਨੂੰ ਘਰ ਤੋਰਿਆ ਜਾਵੇ ਤੇ ਇੱਥੇ ਇੱਕ ਇਮਾਨਦਾਰ ਬੰਦਾ, ਇਮਾਨਦਾਰ ਮੁਲਾਜ਼ਮ ਇਸ ਸੀਟ ਤੇ ਲਾਇਆ ਜਾਵੇ, ਤਾਂ ਕਿ ਇਹਨਾਂ ਮੁਲਾਜ਼ਮਾਂ ਦਾ ਗੁੱਸਾ ਜਿਹੜਾ ਉਹ ਸ਼ਾਂਤ ਹੋ ਸਕੇ ਤੇ ਅਸੀਂ ਵੀ ਘਰ ਆਰਾਮ ਨਾਲ ਬੈਠੀਏ। ਇਹ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕੁ ਮੁਲਾਜ਼ਮਾਂ ਦਾ ਗੜ੍ਹ ਇੱਥੇ ਆ ਜਾਏ ਕਿ ਇਹ ਰੋਡ ਵੀ ਸਾਨੂੰ ਬਲੌਕ ਕਰਨੀ ਪੈ ਜੀ ਪੈ ਸਕਦੀ ਹੈ। ਸੋ ਇੰਨੀ ਹੀ ਬੇਨਤੀ ਹੈ, ਪ੍ਰਵਾਨ ਕਰੇ ਸਰਕਾਰ ਔਰ ਹੋਮ ਡਿਪਾਰਟਮੈਂਟ, ਤੇ ਇਹਨਾਂ ਸਾਥੀਆਂ ਨੂੰ ਅਸੀਂ ਆਸ਼ਵਾਸਨ ਦਵਾਉਂਦੇ ਆ ਕਿ ਪੂਰੇ ਮੁਲਾਜ਼ਮ, ਚਾਹੇ ਉਹ ਸੈਕਟਰੀਏਟ ਦੇ ਆ, ਚਾਹੇ ਉਹ ਡਾਇਰੈਕਟੋਰੇਟ ਦੇ ਆ, ਚਾਹੇ ਉਹ ਪੰਜਾਬ ਦੇ ਆ, ਉਹ ਇਹਨਾਂ ਦੇ ਨਾਲ ਖੜੇ ਆ ਤੇ ਲੜਾਈ ਦੇ ਅੰਤ ਤੱਕ ਇਹਨਾਂ ਦੇ ਨਾਲ ਚੱਲਣਗੇ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੋ ਬਹੁਤ ਬਹੁਤ ਸ਼ੁਕਰੀਆ ਜੀ।